ਕੁਦਰਤ ਦਾ ਕਹਿਰ, ਸੁਨਾਮ ਦੇ ਤੋਲਾਵਾਲ ਪਿੰਡ ਵਿੱਚ ਅੱਧੀ ਦਰਜਨ ਤੋਂ ਵੱਧ ਘਰ ਢਹਿ ਢੇ/ਰੀ ਹੋ ਗਏ। ਪਿੰਡ ਵਾਸੀ ਡਰੇ ਹੋਏ ਹਨ ਅਤੇ ਸਰਕਾਰ ਤੋਂ ਤੁਰੰਤ ਮਦਦ ਦੀ ਗੁਹਾਰ ਲਾ ਰਹੇ ਹਨ। ਲਗਾਤਾਰ ਭਾਰੀ ਮੀਂਹ ਨੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਜਨਜੀਵਨ ਪ੍ਰਭਾਵਿਤ ਕੀਤਾ ਹੈ। ਸੁਨਾਮ ਤਹਿਸੀਲ ਦੇ ਤੋਲਾਵਾਲ ਪਿੰਡ ਵਿੱਚ ਸਥਿਤੀ ਬਹੁਤ ਮਾੜੀ ਹੈ। ਇੱਥੇ ਅੱਧੀ ਦਰਜਨ ਤੋਂ ਵੱਧ ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਘਰਾਂ ਦੇ ਢਹਿਣ ਕਾਰਨ ਪਿੰਡ ਵਾਸੀ ਖੁੱਲ੍ਹੇ ਆਸਮਾਨ ਹੇਠ ਰਹਿਣ ਲਈ ਮਜਬੂਰ ਹਨ। ਤੋਲਾਵਾਲ ਪਿੰਡ ਦੇ ਲੋਕ ਹੁਣ ਤੱਕ ਕਿਸੇ ਤਰ੍ਹਾਂ ਆਪਣੇ ਆਪ ਨੂੰ ਸੰਭਾਲ ਰਹੇ ਹਨ, ਪਰ ਉਹਨਾਂ ਦਾ ਕਹਿਣਾ ਹੈ ਜੇਕਰ ਤੁਰੰਤ ਸਰਕਾਰੀ ਮਦਦ ਨਾ ਮਿਲੀ ਤਾਂ ਸਥਿਤੀ ਹੋਰ ਵੀ ਵਿਗੜ ਸਕਦੀ ਹੈ। ਪਿੰਡ ਵਿੱਚ ਕਈ ਥਾਵਾਂ ਤੇ ਮੀਂਹ ਦਾ ਪਾਣੀ ਭਰ ਗਿਆ ਹੈ ਅਤੇ ਲੋਕ ਸੁਰੱਖਿਅਤ ਜਗ੍ਹਾ ਦੀ ਭਾਲ ਕਰ ਰਹੇ ਹਨ।
ਵੀਰ ਜੀ, ਮੇਰਾ ਨਾਮ ਹਰਦੀਪ ਸਿੰਘ ਸਨੋਫ ਹੰਸਾ ਸਿੰਘ ਜੀ, ਵਾਰਡ ਨੰਬਰ ਤਿੰਨ, ਪਿੰਡ ਤੋਲਾਵਾਲ।
ਕੀ ਕਹਿਣਾ ਚਾਹੁੰਦੇ ਹੋ ਭਾਜੀ, ਅਹ ਕਾਫੀ ਨੁਕਸਾਨ ਹੋਇਆ ਹੈ, ਤੁਹਾਡੇ ਨਾਲ ਨਾਲ ਦੇ ਤਿੰਨ ਚਾਰ ਘਰਾਂ ਦੀ ਛੱਤਾਂ ਗਿਰੀਆਂ ਨੇ, ਪੂਰੇ ਪਿੰਡ ਦੇ ਵਿੱਚ ਗਿਆਰਾਂ ਬਾਰਾਂ ਮਕਾਨ ਡਿੱਗੇ ਨੇ, ਕੀ ਕਾਰਨ ਮੰਨਦੇ ਹੋ?
ਕਾਰਨ ਤਾਂ ਸਰ ਇਹੀ ਮੰਨਦੇ ਹਾਂ ਵੀ ਜਿਹੜੀ ਬਾਰਿਸ਼ ਪੈ ਰਹੀ ਹੈ ਦੋ ਤਿੰਨ ਦਿਨਾਂ ਤੋਂ ਲਗਾਤਾਰ, ਉਹਦੇ ਕਾਰਨ ਪਾਣੀ ਪਿੱਛੇ ਬਹੁਤ ਜ਼ਿਆਦਾ ਆ ਰਿਹਾ, ਉਹਦੇ ਕਾਰਨ ਪਿੱਛੋਂ ਛੱਤਾਂ ਡਿੱਗ ਗਈਆਂ। ਅਤੇ ਜਦੋਂ ਮੈਨੂੰ ਇਹਨੇ ਚਾਚੇ ਤਾਇਆਂ ਨੇ ਅਤੇ ਵਾਰਡ ਨੰਬਰ ਤਿੰਨ ਦੇ ਭੈਣ ਭਾਈਆਂ ਨੇ ਬਾਹਰ ਕੱਢਿਆ, ਤਾਂ ਉਸ ਤੋਂ ਬਾਅਦ ਮੇਰੇ ਚਾਚਾ ਜੀ ਦੇ ਦੋ ਨਾਲ ਮਕਾਨ ਨੇ, ਉਹਨਾਂ ਦੇ ਵੀ ਡਿੱਗ ਗਏ, ਨਾਲ ਇੱਕ ਤੀਜਾ ਮਕਾਨ ਉਹ ਵੀ ਡਿੱਗ ਗਿਆ। ਅਤੇ ਸਾਨੂੰ
ਤੁਹਾਨੂੰ ਤੁਹਾਨੂੰ ਕਿਸ ਤਰੀਕੇ ਨਾਲ ਪਤਾ ਲੱਗਿਆ ਵੀ ਛੱਤ ਗਿਰ ਗਈ?
ਸਰ ਅਸੀਂ ਸੁੱਤੇ ਪਏ ਸੀਗੇ ਬੈੱਡ 'ਤੇ, ਫੈਮਿਲੀ ਦੇ ਚਾਰ ਮੈਂਬਰ ਹਾਂ ਜੀ, ਬੇਟਾ, ਬੇਟੀ, ਮਿਸਿਜ। ਇੱਕਦਮ ਜੀ ਮੈਨੂੰ ਇੱਕ ਕੰਧ ਤੋਂ ਜਦੋਂ ਝੂਟਾ ਪਿਆ ਤਾਂ ਮੈਨੂੰ ਪਤਾ ਚੱਲ ਗਿਆ ਵੀ ਛੱਤ ਡਿੱਗੀ। ਤਾਂ ਮੈਂ ਬਾਹਰ ਆ ਕੇ ਇੱਕ ਆਵਾਜ਼ ਲਗਾਈ ਆ, ਤਾਂ ਸਾਰੇ ਮੇਰੇ ਚਾਚੇ ਤਾਏ, ਚਾਚੇ ਦੇ ਮੁੰਡੇ, ਯਾਰ ਦੋਸਤ ਮਿੱਤਰ, ਪਿੰਡ ਦੇ ਵਿੱਚ ਸਹਿਯੋਗੀ ਸਾਰੇ ਆ ਕੇ ਸਾਨੂੰ ਉਹਨਾਂ ਨੇ ਛੱਤ ਤੋਂ ਬਾਹਰ ਕੱਢਿਆ, ਜਿਹਦੇ ਵਿੱਚ ਸਾਡੇ ਮਤਲਬ ਸੱਟਾਂ ਲੱਗੀਆਂ ਨੇ, ਸਿਰ ਦੇ ਵਿੱਚ ਸੱਟਾਂ ਨੇ, ਬੱਚੇ ਮੇਰੇ ਗੁੰਮ ਸੀ ਦੋਏ, ਮਿੱਟੀ ਦੇ ਥੱਲੇ ਆ ਗਏ ਸੀ, ਉਹ ਬਾਹਰ ਕੱਢੇ ਗਏ ਨੇ। ਬਾਕੀ ਉਸ ਤੋਂ ਬਾਅਦ ਸਾਰੀ ਨਗਰ ਪੰਚਾਇਤ, ਪਿੰਡ ਸਹਿਯੋਗੀ ਸਾਰੇ ਆ ਕੇ ਸਾਨੂੰ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੇ ਸਹਿਯੋਗ ਦਿੱਤਾ। ਅਸੀਂ ਘਰਦਿਆਂ ਦੇ ਸੱਟਾਂ ਲੱਗੀਆਂ ਨੇ ਜੀ।
ਘਰਦਿਆਂ ਦੇ ਵੀ ਸੱਟਾਂ ਲੱਗੀਆਂ ਨੇ?
ਅਤੇ ਬਾਕੀ ਸਾਰਾ ਪਿੰਡ ਨਾਲ ਖੜ੍ਹਿਆ ਜੀ ਸਾਡੇ, ਸਾਰੇ ਪ੍ਰੈਸ ਵੀਰਾਂ ਦਾ ਅਤੇ ਅਫਸਰ ਮ- ਸਾਹਿਬਾਨਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਨਾਲ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਥ ਦਿੱਤਾ।
ਠੀਕ।
ਰਜਿੰਦਰ ਕੁਮਾਰ ਜੀ, ਤੋਲਾਵਾਲ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਘਰ 'ਚ ਖੜੇ ਹੋ, ਤੁਹਾਡੇ ਅ, ਸੰਗਤ ਵੱਲੋਂ ਬਣਵਾਇਆ ਗਿਆ ਸੀਗਾ?
ਸੰਗਤ ਵੱਲੋਂ ਇਹ ਪਹਿਲਾਂ ਪੂਰੀ ਜ਼ੋਰ ਨਾਲ ਮਦਦ ਕੀਤੀ ਜੀ ਬਲਾਕ ਵੱਲੋਂ। ਅਸੀਂ ਹੁਣ ਵੀ ਮੰਨ ਲਓ ਜਿੰਨਾ ਕਿ ਇਹਨਾਂ ਦਾ ਹੋਇਆ, ਬਲਾਕ ਭੱਜਦਾ ਨਹੀਂ ਹੈਗਾ, ਸਾਰਾ ਪਿੰਡ ਸਹਿਮਤ ਹੈ। ਪਿੰਡ ਨਾਲ ਜੁੜ ਕੇ ਸੇਵਾ ਕਰਦੇ ਹੁੰਦੇ ਹਾਂ ਅਸੀਂ। ਇਹ ਨਹੀਂ ਵੀ ਅਸੀਂ ਇਕੱਲੇ ਆਪਦਾ ਨਾਂ ਪਾਈਏ। ਅੱਜ ਵੀ ਪਿੰਡ ਨਾਲ ਹੈ, ਪਹਿਲਾਂ ਵੀ ਸਾਰੀ ਸੰਗਤ ਨਾਲ ਹੈ। ਮੰਨ ਲਓ ਜਿੰਨਾ ਸਾਤੋਂ ਮੰਨ ਲਓ ਵੀ ਪੁੱਗਿਆ ਹੈਗਾ, ਪਰਿਵਾਰ ਖੜਾ ਹੈਗਾ ਵੀ ਸਾਰਾ ਕੁਛ ਕਰਵਾਇਆ ਨਾਲ। ਅੱਜ ਵੀ ਸਹਿਮਤ ਹਾਂ ਅਸੀਂ, ਹੁਣ ਵੀ ਇਹਨਾਂ ਨੂੰ ਸਾਥ ਦੇਵਾਂਗੇ, ਭੱਜਦੇ ਨਹੀਂ ਹੈਗੇ, ਪਿੰਡ ਦੇ ਨਾਲ ਸਹਿਯੋਗ ਨਾਲ। ਇਹ ਨਹੀਂ ਵੀ ਇਕੱਲੇ ਬੰਦਾ ਕੋਈ ਨਹੀਂ ਵੱਡਾ ਹੁੰਦਾ, ਸੰਗਤ ਨਾਲ ਵੱਡਾ ਹੁੰਦਾ।
ਠੀਕ ਹੈ। ਮੈਂ ਤੁਹਾਡਾ
ਮੇਰਾ ਜੀ ਗੁਰਦੀਪ ਸਿੰਘ ਦੀਪਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਘਰ ਦੀਆਂ ਛੱਤਾਂ ਗਿਰੀਆਂ ਨੇ, ਨੁਕਸਾਨ ਹੋਇਆ?
ਇਹਨਾਂ ਦਾ ਜਲਦੀ ਤੋਂ ਜਲਦੀ ਕੰਮ ਕਰਵਾ ਦਾਂਗੇ ਜੀ, ਪੂਰਾ ਵਿਸ਼ਵਾਸ ਮੰਤਰੀ ਸਾਹਿਬ ਨੇ ਕਿਹਾ ਜੀ। ਅਤੇ ਮੰਤਰੀ ਸਾਹਿਬ ਨੇ ਅਸੀਂ ਮਿਲਾਂਗੇ ਵੀ ਜਾ ਕੇ ਸਪੈਸ਼ਲ ਜੀ, ਕਿਉਂ ਮੰਤਰੀ ਸਾਹਿਬ ਹਰੇਕ ਨਾਲ ਦੁੱਖ ਸੁੱਖ 'ਚ ਖੜ੍ਹਦੇ ਨੇ ਜੀ।
ਇਹ ਛੱਤਾਂ ਗਿਰੀਆਂ ਕਿਵੇਂ ਨੇ, ਕੀ ਕਾਰਨ ਮੰਨਦੇ ਹੋ?
ਇਹ ਨਾ ਜੀ ਪਿੱਛੋਂ ਬਾਰਿਸ਼ ਆ ਗਈ, ਪਾਣੀ ਆ ਗਿਆ ਪਿੱਛੋਂ।
ਹਾਂ, ਪਾਣੀ ਬਹੁਤ।
ਹਾਂ, ਇਹ ਜਗ੍ਹਾ ਤਾਂ ਥੋੜ੍ਹਾ ਹੀ ਟਾਈਮ ਹੋਇਆ ਬਣੀ ਨੂੰ।
ਕਿੰਨੇ ਕੁ ਘਰ ਗਿਰੇ ਨੇ, ਕਿੰਨੇ ਕੁ ਘਰਾਂ ਦਾ ਨੁਕਸਾਨ?
ਗਿਆਰਾਂ ਬਾਰਾਂ ਘਰ ਡਿੱਗੇ ਨੇ ਜੀ, ਕੁਛ ਡੰਗਰਾਂ ਦਾ ਨੁਕਸਾਨ ਹੋਇਆ, ਸਾਡੇ ਡਿੱਗੇ ਨੇ ਜੀ, ਪਿੰਡ ਦੇ ਆਲੇ ਦੁਆਲੇ ਫਿਰਨੀ ਦੇ ਆਲੇ ਦੁਆਲੇ ਡਿੱਗੇ ਨੇ।
ਤੁਸੀਂ ਕਹਿ ਰਹੇ ਸੀ ਮੁੱਖ ਮੰਤਰੀ ਸਾਹਿਬ ਦਾ ਵੀ ਫੋਨ ਆਇਆ, ਉਹਨਾਂ ਵੱਲੋਂ ਕੀ ਗੱਲਬਾਤ ਹੋਈ ਤੁਹਾਡੇ ਨਾਲ?
ਹਾਂਜੀ ਹਾਂਜੀ। ਸੀ ਐਮ ਸਾਹਿਬ ਕਹਿੰਦਾ ਵੀ ਕਿੰਨੇ ਕੁ ਘਰ ਡਿੱਗੇ, ਮੈਂ ਉਹਨੂੰ ਪੂਰੀ ਰਿਪੋਰਟ ਦਿੱਤੀ ਹੈ ਜੀ। ਕਹਿੰਦਾ ਬਸ ਤੁਸੀਂ ਧਿਆਨ ਨਾਲ ਸਾਰਾ ਕਰਵਾ ਕੇ ਕੰਮ, ਕਹਿੰਦਾ ਮੈਨੂੰ WhatsApp, ਮੰਤਰੀ ਦੇ ਓ ਐਸ ਡੀ ਵੀ ਕਹਿੰਦਾ ਵੀ WhatsApp ਕਰਕੇ ਕਾਲ, ਜਿੰਨਾ ਵੀ ਨੁਕਸਾਨ ਹੋਵੇ ਆਪਾਂ ਸਰਕਾਰ ਤੱਕ ਭਰਾਂਗੇ।
ਠੀਕ ਹੈ।